ਜੀ ਸਰ। ਹਾਂਜੀ ਸਰ, ਕੀ ਕਹਿਣਾ ਚਾਹੁੰਦਾ ਜਿਹੜਾ ਫਲੈਗ ਮਾਰਚ ਕੀਤਾ?
ਇਹ ਜੀ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀ, ਮਾਨਯੋਗ ਚੋਣ ਕਮਿਸ਼ਨ ਦੀ, Special D G P Law and Order ਦੀ ਹਦਾਇਤਾਂ ਦੇ ਹੇਠ ਅਸੀਂ ਫਲੈਗ ਮਾਰਚ ਜਿਹੜੇ ਰੈਗੂਲਰ ਕੱਢ ਰਹੇ ਹਾਂ, ਉਹਦੀ ਉਸੀ ਲੜੀ ਦੇ ਵਿੱਚ ਕੱਢਿਆ ਜਾ ਰਿਹਾ ਹੈ। ਕਾਸੋ ਆਪਰੇਸ਼ਨ ਵੀ ਕਰ ਰਹੇ ਹਾਂ। ਅੱਜ ਵੀ ਮੌੜ ਇਲਾਕੇ ਦੇ ਵਿੱਚ ਅਸੀਂ ਕਾਸੋ ਆਪਰੇਸ਼ਨ ਕੀਤਾ ਹੈ। ਜਿਹੜੇ ਡਰੱਗ ਅਫੈਕਟਡ ਏਰੀਆਜ਼ ਹੈਗੇ, ਉੱਥੇ ਕਾਸੋ ਆਪਰੇਸ਼ਨ ਚੱਲ ਰਹੇ ਹੈ। ਜਿੱਦਾਂ ਸਾਡੇ ਸ਼ਹਿਰ ਦੇ ਵਿੱਚ ਵੀ ਇੱਕ ਦੋ ਏਰੀਆਜ਼ ਹੈਗੇ, ਉਹਨਾਂ ਦੇ ਵਿੱਚ ਵੀ ਰੈਗੂਲਰ ਸਾਡੀ ਜਿਹੜੀ ਹੈਗੀ ਨਜ਼ਰ ਰੱਖੀ ਜਾ ਰਹੀ ਹੈ ਡਰੱਗ ਤਸਕਰਾਂ ਤੇ ਵੀ, ਜਿਹੜੇ ਬੇਲਡ ਆਊਟ ਆ ਰਹੇ ਹੈ, ਸਨੈਚਰ ਜੋ ਕਿ ਬੇਲ ਆਊਟ ਹੋ ਕੇ ਆ ਰਹੇ ਹੈ, ਡਰੱਗ ਤਸਕਰ ਆ ਰਹੇ ਹੈ ਜਾਂ ਹੋਰ ਵੀ ਜਿਹੜੇ ਹਾਰਡਨ ਕ੍ਰਿਮੀਨਲਸ ਬਾਹਰ ਆ ਰਹੇ ਹੈ, ਉਹਨਾਂ ਤੇ ਵੀ ਅਸੀਂ ਪੈਣੀ ਨਿਗਾਹ ਰੱਖ ਰਹੇ ਹਾਂ। ਇਸ ਫਲੈਗ ਮਾਰਚ ਦੇ ਰਾਹੀਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਆਪਣੀ ਮੌਜੂਦਗੀ ਦਰਜ ਕਰਾਉਣਾ ਚਾਹੁੰਦੇ ਹਾਂ ਤੇ ਲੋਕਾਂ ਨੂੰ ਚਾਹੁੰਦੀ ਪੁਲਿਸ ਤੁਹਾਡੇ ਵਾਲੀ ਦਿਨ ਰਾਤ ਹਾਜ਼ਰ ਹੈ।
ਕਿਹੜੇ ਕਿਹੜੇ ਏਰੀਏ ਵਿੱਚ?
ਪੂਰੇ ਸ਼ਹਿਰ ਦੇ ਵਿੱਚ ਕਰ ਰਹੇ ਹਾਂ ਅਸੀਂ। ਜਿਹੜੇ ਸ਼ਹਿਰ ਦੇ ਅਫਸਰ ਹੈਗੇ ਹੈ, ਅ, ਮੈਂ ਅੱਜ ਇਹਨਾਂ ਦੇ ਨਾਲ ਸ਼ਹਿਰ ਦੇ ਵਿੱਚ ਕਰ ਰਿਹਾ। ਅ, ਜਿਹੜੇ ਡੀਐਸਪੀ ਸਾਹਿਬਾਨ ਆਪਣੇ ਰੂਰਲ ਆ ਰਹੇ ਹੈਗੇ ਆ, ਉਹ ਆਪਣੇ ਐਸਐਚਓਜ਼ ਨੂੰ ਲੈ ਕੇ ਆਪਣੇ ਆਪਣੇ ਰੂਰਲ ਏਰੀਆ ਦੇ ਵਿੱਚ ਵੀ ਹੋ ਰਹੇ।
ਕਿੰਨੇ ਮੁਲਾਜ਼ਮ ਸਰ ਆਪਣੇ ਇਸ ਵਿੱਚ?
ਲਾਏ ਗਏ?
ਸਾਰੇ ਸਾਰੇ ਥਾਣਿਆਂ ਦੀ ਸਾਰੀ ਫੋਰਸ ਹੈਗੀ ਹੈ। ਆਪਣੀ ਸੀਆਰਪੀਐਫ ਦੀ ਟੁਕੜੀ ਆਈ ਹੋਈ ਹੈ, ਉਹ ਵੀ ਸਾਡੇ ਨਾਲ ਹੈਗੀ ਹੈ। ਕਮਾਂਡੋ ਵੀ ਸਾਡੇ ਹੈਗੇ ਹੈ। ਸਾਰੇ ਅਸੀਂ ਮਿਲ ਜੁਲ ਕੇ ਕਰ ਰਹੇ ਹਾਂ।